ਬੀਤੇ ਦਿਨੀ Punjab ਵਿਧਾਨ ਸਭਾ ਦੇ ਵਿੱਚ ਘਟੀ ਘਟਨਾ ਤੋਂ ਬਾਅਦ ਬਠਿੰਡਾ ਦੇ ਤਲਵੰਡੀ ਸਾਬੋ ਦੇ ਵਿੱਚ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦੇ ਵੱਲੋਂ Punjab ਵਿਧਾਨ ਸਭਾ ਦੇ ਸਪੀਕਰ ਦਾ ਪੁਤਲਾ ਫੂਕਿਆ ਗਿਆ। ਨਾਲ ਹੀ ਰੋਸ ਮਾਰਚ ਕਰਦੇ ਹੋਏ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਆਮ ਆਦਮੀ ਪਾਰਟੀ ਦੇ ਬਠਿੰਡਾ ਵਿੰਗ ਦੇ ਮੀਡੀਆ ਸੈਕਟਰੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੋ Punjab ਵਿਧਾਨ ਸਭਾ ਦੇ ਵਿੱਚ ਸਾਡੀ ਪਾਰਟੀ ਦੇ ਨੁਮਾਇੰਦਿਆਂ ਦੀ ਪੱਗ ਉਤਾਰ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ ਗਈ ਹੈ, ਉਸੇ ਦੇ ਰੋਸ ਦੇ ਵਿੱਚ ਸਾਡੇ ਵੱਲੋਂ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਇਹ ਜਿਹੜਾ ਕੱਲ Punjab ਵਿਧਾਨ ਸਭਾ ਦੇ ਵਿੱਚ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਆ, ਭਾਵੇਂ ਉਹ ਮਹਿਲਾਵਾਂ ਨੇ ਜਾਂ ਸਾਡੇ ਵੀਰ ਨੇ, ਗੁਰਸਿੱਖ ਵੀਰ ਨੇ, ਉਹਨਾਂ ਦੀ ਕੱਲ ਜਿਸ ਤਰੀਕੇ ਨਾਲ ਪੱਗਾਂ ਉਤਾਰੀਆਂ, ਜਿਸ ਤਰੀਕੇ ਨਾਲ ਗੁੰਡਾਗਰਦੀ ਕੀਤੀ, ਉਹਦੇ ਖਿਲਾਫ ਅਸੀਂ ਰੋਸ ਮੁਜ਼ਾਹਰਾ ਕਰਦੇ ਹੋਏ ਜਿਹੜਾ ਅੱਜ ਸਪੀਕਰ ਦਾ ਪੁਤਲਾ ਅਸੀਂ ਇੱਥੇ ਸਾੜਿਆ ਹੈਗਾ, ਇਹ ਸੰਕੇਤਕ ਸੀ। ਪਰ ਇਹ ਗੱਲ ਪੱਕੀ ਆ, ਇਹਨਾਂ ਨੂੰ ਅਸੀਂ ਚੈਨ ਨਹੀਂ ਲੈਣ ਦੇਂਗੇ, ਨਾ ਵਿਧਾਨ ਸਭਾ ਚੈਨ ਲੈਣ ਦਈਏ ਤੇ ਨਾ ਸੜਕਾਂ ਤੇ ਚੈਨ ਲੈਣ ਦਈਏ।
ਬਠਿੰਡਾ ਤੋਂ ਕੈਮਰਾਮੈਨ ਰਜੇਸ਼ ਕੁਮਾਰ ਦੇ ਨਾਲ ਜੁਗਨੂ ਸ਼ਰਮਾ ਦੀ ਰਿਪੋਰਟ, Jagat Sewak Web TV.
Audio Jungle.